ਸਾਨੂੰ ਜੀ ਪੰਜ ਚਾਰ ਦੁਕਾਨਾਂ ਜੀਰੇ ਦੇ ਵਿੱਚ ਆ, ਇਹ ਪਤਾ ਲੱਗਾ ਸੀਗਾ ਵੀ ਜਿਹੜੀ ਜਿੰਕ ਆ ਬਿਲਕੁਲ ਹੀ ਮਿੱਟੀ ਵੇਚ ਰਹੇ ਆ। ਅਸੀਂ ਪੈਸੇ ਦੇ ਕੇ ਇੱਕ ਆਦਮੀ ਨੂੰ ਤੇ ਜਿੰਕ ਖਰੀਦ ਵੀ ਲਈ ਇੱਕ ਦੁਕਾਨਦਾਰ ਤੋਂ। ਜਦੋਂ ਅਸੀਂ 65-70 ਕਿਲੋ ਦੇ ਕਰੀਬ ਉਹ ਖਰੀਦੀ ਤੇ ਵਿੱਚ ਮੰਡੀ ਦੇ ਵਿੱਚ ਸੱਜਣ ਜਿਹੜੇ ਬੰਦੇ ਵਿੱਚ ਪੈ ਗਏ, ਕੁਝ ਮਤਲਬ ਫੋਨ ਆਉਣ ਲੱਗ ਪਏ ਵੀ ਯਾਰ ਕੋਈ ਨਹੀਂ, ਇਹਨੇ ਗਲਤੀ ਕੀਤੀ ਹੈ, ਇੱਕ ਵਾਰੀ ਇਹ ਬੰਦੇ ਨੂੰ ਛੱਡੋ। ਸਾਡੇ ਜਥੇਬੰਦੀ ਦੇ ਵਿੱਚ ਬਹਿ ਕੇ ਖੇਤੀਬਾੜੀ ਮਹਿਕਮਾ ਵੀ ਸਾਡੇ ਨਾਲ ਸੀ, ਉਹਨਾਂ ਨੇ ਵੀ ਇਹ ਗੱਲ ਕਹੀ ਬਿਲਕੁਲ ਅਸੀਂ ਦੁਕਾਨ ਦੇ ਵਿੱਚ ਮਾਲ ਜਿਹੜਾ ਤੁਸੀਂ ਸਾਹਮਣੇ ਰੱਖੀ ਬੈਠੇ ਆ, ਅਸੀਂ ਇੱਕ ਵਾਰੀ ਸੈਂਪਲ ਭਰਤਾ, ਸਾਡੇ ਹੱਥੋਂ ਗੇਮ ਨਿਕਲ ਗਈ, ਇਹ ਬੰਦਾ ਸਜ਼ਾ ਵੀ ਹੋ ਸਕਦਾ। ਪਰ ਉਹ ਬੰਦੇ ਦੇ ਕੋਲੇ ਮੰਡੀ ਦੀ ਪ੍ਰਧਾਨਗੀ ਸੀ, ਇਹਨਾਂ ਦੀ ਜਿਹੜੀ ਐਸੋਸੀਏਸ਼ਨ ਜਿਹੜੀ ਬਣੀ ਆ ਦਵਾਈਆਂ ਵਾਲੀਆਂ ਦੁਕਾਨਾਂ ਦਾ, ਉਹ ਬੰਦਾ ਪ੍ਰਧਾਨ ਸੀ। ਅਸੀਂ ਕਿਹਾ ਸਭ ਤੋਂ ਪਹਿਲੀ ਸ਼ਰਤ ਠੀਕ ਆ, ਜੇ ਗਲਤੀ ਕੀਤੀ, ਇੱਕ ਗਲਤੀ ਰੱਬ ਵੀ ਮਾਫ ਕਰ ਦਿੰਦਾ। ਅਸੀਂ ਉਹਨੂੰ ਇਹ ਗੱਲ ਕਹੀ ਵੀ ਸਵੇਰੇ ਤੇਰਾ 11 ਵਜੇ ਅਸਤੀਫਾ ਹੋਣਾ ਚਾਹੀਦਾ, ਤੇਰੇ ਕੋਲੇ ਦੋ ਅਹੁਦੇਦਾਰੀਆਂ ਪਾਰਟੀ ਨੇ ਦਿੱਤੀਆਂ। ਸਾਨੂੰ ਵੀ ਦੁੱਖ ਲੱਗਾ, ਅਸੀਂ ਵੀ ਰੌਲਾ ਪਾ ਕੇ ਪਿੰਡਾਂ ਦੇ ਵਿੱਚ ਜਾ ਕੇ ਬਦਲਾਅ ਨਾਲ ਦੀ ਸਰਕਾਰ ਬਣਾਈ ਆ। ਪਰ ਅੱਜ ਵੀ ਮਹਿਕਮਾ ਸਾਡਾ ਸਾਰਾ ਖੜਾ। ਅਸੀਂ ਚਾਰ ਦੁਕਾਨਾਂ ਫਰੋਲੀਆਂ, ਥੱਲੇ ਦਾਗ ਵੀ ਲੱਗੇ, ਤੁਸੀਂ ਵੇਖ ਲਏ ਆ, ਉੱਥੋਂ ਰਾਤ ਜਿੰਕ ਚੱਕੀ ਗਈ ਆ। ਪਰ ਅੱਜ ਕਿਸੇ ਨੇ ਕੋਈ ਅਸਤੀਫਾ ਨਹੀਂ ਦਿੱਤਾ, ਆਪਦੀ ਗੱਲ ਤੇ ਕਿਸੇ ਤੇ ਨਹੀਂ ਰਿਹਾ। ਸਾਡੇ ਕੋਲੇ 65-70 ਕਿਲੋ ਜਿੰਕ ਹੈਗੀ ਆ, ਈਡੀਓ ਸਾਡਾ ਕੋਲੇ ਖੜਾ, ਸਾਰੇ ਮੁੰਡੇ ਉੱਥੇ ਕੋਲ ਸੀ। ਅਸੀਂ ਮੰਗ ਕਰਦੇ ਹਾਂ ਜੀ ਉਹਦਾ ਸੈਂਪਲ ਭਰਿਆ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਕਿਸੇ ਨਾਲ ਕੋਈ ਸਮਝੌਤਾ ਨਹੀਂ ਕਰਨਾ। ਅਸੀਂ ਇੱਕ ਜਥੇਬੰਦੀ ਆ, ਬੇਦਾਗ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਮੇਰੇ ਨਾਲ ਪ੍ਰੀਤਮ ਸਿੰਘ ਖੜੇ ਆ, ਸਾਡੇ ਪ੍ਰੈਸ ਸਕੱਤਰ ਆ ਜ਼ਿਲ੍ਹੇ ਦੇ, ਸਾਡੇ ਬਲਾਕ ਪ੍ਰਧਾਨ ਖੜੇ ਆ। ਅਸੀਂ ਠੀਕ ਆ, ਰਾਤ ਭਰਪੀ ਦੇ ਤੌਰ ਤੇ ਮਿੰਨਤ ਤਰਲਾ ਕੀਤਾ, ਅਸੀਂ ਐਗਰੀ ਸੀ। ਅੱਜ ਅਸੀਂ ਮੀਡੀਆ ਦੇ ਵਿੱਚ ਕਹਿੰਦੇ ਆ, ਛਾਪਾ ਮਰਾਇਆ, ਮੁੰਡੇ ਸਵੇਰ ਦੇ ਸਾਡੇ ਨਾਲ ਇੱਕ ਦੋ ਸ਼ੈਲਰ ਕੀਤੇ ਆ, ਪਰ ਰਾਤ ਰਾਤ ਉਹ ਸਾਡੇ ਨਾਲ ਸਮਝੌਤਾ ਕਰਕੇ ਰਾਤ ਰਾਤ ਉਹ ਸਮਾਨ ਪਾਸੇ ਕਰ ਗਏ ਆ। ਸਾਡੇ ਜੀਰੇ ਦੇ ਵਿੱਚ ਮੈਂ ਕਹਿੰਦਾ ਕੇਜਰੀਵਾਲ ਸਾਹਿਬ, ਸਾਨੂੰ ਜਿਹੜੀ ਇਹ ਜਿੰਕ ਪਵਾਈ ਗਈ ਆ, ਇਹਦਾ ਰਿਜ਼ਲਟ ਜਿਹੜਾ 0% ਆ। ਸਾਡੇ ਕੋਲੇ ਮਿੱਟੀ ਦੇ ਕੇ ਤੇ ਸਾਥੋਂ ਛੱਟਾ ਵੀ ਦਵਾਇਆ ਗਿਆ, ਸਾਡਾ 400 ਰੁਪਈਆ ਨੁਕਸਾਨ ਕਿੱਲੇ ਦਾ ਹੋਇਆ। ਉਸ ਬੰਦੇ ਦੇ ਜਿੰਨੀ ਬਣਦੀ ਕਾਰਵਾਈ ਹੁੰਦੀ ਕੀਤੀ ਜਾਵੇ, ਨਾ ਹੋਊ ਤੇ ਅਸੀਂ ਭਗਵੰਤ ਮਾਨ ਨੂੰ ਜਥੇਬੰਦੀ ਤੌਰ ਤੇ ਜਾ ਕੇ ਇਹ ਜਿਹੜਾ ਕੇਸ ਦਵਾਂਗੇ। ਸਾਡੀ ਇਹੀ ਬੇਨਤੀ ਆ, ਸਾਨੂੰ ਮੁੱਖ ਮੰਤਰੀ ਤੇ ਪੂਰਾ ਮਾਣ ਆ ਵੀ ਇਹ ਜਿਹੜੀ ਜਥੇਬੰਦੀ ਦੀ ਗੱਲ ਜ਼ਰੂਰ ਸੁਣੀ ਜਾਊਗੀ।
ਨਾਮ?
ਇਹਦਾ ਨਾਂ ਸਨੀ ਭੂਸ਼ਣ ਆ ਜੀ। ਭੂਸ਼ਣ ਨਾਲ ਦੀਆਂ ਕਈ ਦੁਕਾਨਾਂ ਇੱਥੇ ਸਗੋਂ ਜਿਹੜੇ ਉਹ ਸਾਨੂੰ ਸਵੇਰ ਦੇ ਉਹ ਉਲਾਂਭਾ ਦੇ ਰਹੇ ਆ ਵੀ ਤੁਸੀਂ ਭੂਸ਼ਣ ਭੂਸ਼ਣ ਕਹਿ ਰਹੇ ਆ।
ਜਿਹੜਾ ਉਹ ਹੁਣ ਇਸ ਟਾਈਮ ਤੇ ਅੱਜ ਤੱਕਰ ਵੀ, ਹੁਣ ਦੀ ਤਰੀਕ ਦੇ ਵਿੱਚ ਵੀ ਉਹ ਐਸੋਸੀਏਸ਼ਨ ਜੀਰੇ ਦਾ ਪ੍ਰਧਾਨ ਆ। ਕੀ ਪ੍ਰਧਾਨ ਜਿਹੜੇ ਇਹ ਕਰਤੂਤਾਂ ਕਰਦੇ ਆ?
ਕਿੰਨੀ ਜਿੰਕ ਫੜੀ ਗਈ ਹੈ ਜੀ?
ਜਿੰਕ ਜਿਹੜੀ ਸਾਨੂੰ ਜਦੋਂ ਸ਼ੱਕ ਸੀ ਤੇ ਅਸੀਂ ਉਹਦੇ ਕੋਲੋਂ 65-70 ਕਿਲੋ ਪੈਸੇ ਦੇ ਕੇ ਜਿੰਕ ਮੰਗਾਈ ਆ। ਸਾਨੂੰ ਜਦੋਂ ਕਿਸਾਨਾਂ ਨੇ ਦੱਸਿਆ ਆ ਕੇ, ਅਸੀਂ ਮੰਨਦੇ ਨਹੀਂ ਸੀ ਵੀ ਇਹ ਜ਼ਿੰਮੇਵਾਰ ਬੰਦਾ ਗੱਲ ਨਹੀਂ ਕਰ ਸਕਦਾ, ਪਰ ਅਸੀਂ ਆਪਦੇ ਸਾਡੇ ਕੋਲੇ ਉਹ ਇੰਨੀ ਜਿੰਕ ਪਈ ਆ, ਤੁਸੀਂ ਸਾਡੀ ਗੱਡੀ ਦੇ ਵਿੱਚ ਆ, ਪੈਲਸ ਦੇ ਵਿੱਚ ਜਾ ਕੇ ਵੇਖ ਸਕਦੇ ਆ। ਰੂਪ ਵਾਲੇ ਪੈਲਸ ਦੇ ਵਿੱਚ ਸਾਡੇ ਕੋਲੇ ਦੋ ਜਿਹੜੀਆਂ, ਇੱਕ ਓਰੀਜਨਲ ਕਿੱਟ ਪਈ ਆ, ਇੱਕ ਡੁਪਲੀਕੇਟ ਉੱਤਮ ਦੀ ਪਈ ਆ। ਜਿਹੜੀ ਓਰੀਜਨਲ ਆ ਉਹਦੇ ਤੇ ਬੈਚ ਨੰਬਰ ਵੀ ਲਿਖਿਆ, ਸਭ ਕੁਝ ਲਿਖਿਆ, ਤਰੀਕ ਵੀ ਲਿਖੀ ਆ, ਤੇ ਜਿਹੜੀ ਹੈਗੀ ਆ ਡੁਪਲੀਕੇਟ ਉਹਦੇ ਤੇ ਕੋਈ ਸੰਨ ਨਹੀਂਗਾ। ਉਹਦੀ ਪੈਕਿੰਗ 5 ਕਿਲੋ ਦੀ ਆ, ਓਰੀਜਨਲ ਦੀ 4 ਕਿਲੋ ਦੀ।
ਤੁਸੀਂ ਇਸ ਬਾਬਤ
ਦੇਖੋ ਜੀ, ਵਿਧਾਇਕ ਕਹੂਗਾ ਵੀ ਮੇਰੇ ਏਰੀਏ ਦੇ ਵਿੱਚ ਵੀ ਗਲਤ ਕੰਮ ਹੋਵੇ, ਅਸੀਂ ਵਿਧਾਇਕ ਨਾਲ ਤਾਂ ਤਾਂ ਕਰੀਏ, ਅਸੀਂ ਖੁਦ ਕਿਸਾਨਾਂ ਦੇ ਨੁਮਾਇੰਦੇ ਆ। ਸਾਨੂੰ ਵਿਧਾਇਕ ਤਾਂ ਹੀ ਤਾਂ ਲੋੜ ਪਵੇ ਨਾ ਵੀ ਜਾਂ ਵਿਧਾਇਕ ਨੇ ਇਹਨਾਂ ਨੂੰ ਛੁੱਟੀ ਦਿੱਤੀ ਹੋਵੇ ਵੀ ਤੁਸੀਂ ਆ ਕੇ ਕੰਮ ਕਰੋ। ਇਹੀ ਗੱਲ ਕੱਲ ਹੋਈ ਸੀ ਵੀ ਸਭ ਤੋਂ ਪਹਿਲਾਂ ਤੁਸੀਂ ਆਪਦੇ ਅਹੁਦੇਦਾਰ ਤੋਂ ਅਸਤੀਫਾ ਦਿਓ, ਪਰ ਉਹਦੇ ਦਿਮਾਗ ਦੇ ਵਿੱਚ ਜਿਹੜੀ ਹਵਾ ਇਹ ਸੀ ਵੀ ਮੈਨੂੰ ਕੌਣ ਲਾਉਣ ਵਾਲਾ। ਅਸੀਂ ਹੁਣ ਮੰਗ ਕਰਦੇ ਹਾਂ, ਅਸੀਂ ਤਾਂ ਪਰਚੇ ਦੀ ਮੰਗ ਕਰਾਂਗੇ, ਨਹੀਂ ਤੇ ਅਸੀਂ ਬਣਦੀ ਕਾਰਵਾਈ ਜਿਹੜੀ ਆ ਜੇ ਨਾ ਕੀਤੀ, ਮਹਿਕਮਾ ਵੀ ਕੋਲੇ ਮੇਰੇ ਸਾਰਾ ਸੁਣੀ ਜਾਂਦਾ, ਤੁਸੀਂ ਉਹਨਾਂ ਤੋਂ ਵੀ ਬੈਟ ਲੈ ਸਕਦੇ ਆ ਜਾਂ ਹਾਂ, ਅਸੀਂ ਨਹੀਂ ਤਾਂ ਜੋ ਜਿੰਨਾ ਜ਼ੋਰ ਲੱਗਾ ਲਾਵਾਂਗੇ। ਅਸੀਂ ਕਿਸਾਨਾਂ ਵਾਸਤੇ ਆ, ਅਸੀਂ ਉਂਗਲ ਨਹੀਂ ਕਿਸੇ ਤੋਂ ਕਰਾਉਣੀ ਵੀ ਸਾਡੇ ਤੇ ਕੋਈ ਪੋਲੀਟੀਕਲ ਪਾਰਟੀ ਸਾਡੇ ਤੇ ਉਂਗਲ ਕਰੇ। ਅਸੀਂ ਕਹਿੰਦੇ ਵੀ ਜਿਹੜੀ ਬਣਦੀ, ਜੇ ਅਸੀਂ ਗਲਤ ਕੰਮ ਕੋਈ ਕਰਾਂਗੇ ਸਾਡੇ ਤੇ ਵੀ ਕਰੋ।
ਅੱਜ ਜੀ ਸਾਨੂੰ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਸਵੇਰੇ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਚੰਬਲ ਦੀ 2 ਨੰਬਰ ਦੀ ਜ਼ਿੰਕ ਇੱਥੇ ਜਿਹੜੀ ਕਿਸਾਨਾਂ ਨੂੰ ਵੇਚੀ ਜਾ ਰਹੀ ਹੈ। ਇਸ ਸੰਬੰਧੀ ਕਿਸਾਨ ਯੂਨੀਅਨ ਨੇ ਸਾਨੂੰ ਨਾਲ ਲੈ ਕੇ ਜਿਹੜਾ ਹੈਗਾ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਿਹੜਾ ਹੈਗਾ ਅਸੀਂ ਰੇਡ ਕੀਤੀ ਹੈਗੀ ਮਹਿਕਮੇ ਪਾਸੋਂ, ਤੇ ਜਿਹੜਾ ਹੈਗਾ ਜਿਹਦੇ ਵਿੱਚ ਸਾਨੂੰ ਜ਼ਿੰਕ ਦੇ ਤੇ ਹੋਰ ਪ੍ਰੋਡਕਟ ਜਿਹੜੇ ਹੈਗੇ ਆ ਉਹ ਕੁਛ ਜਿਹੜੇ ਹੈਗੇ ਅਨਅਧਿਕਾਰਤ ਤੌਰ ਤੇ ਸਾਨੂੰ ਲੱਭੇ ਹੈ, ਜਿਸ ਤਹਿਤ ਸਾਡੇ ਵੱਲੋਂ ਜਿਹੜੇ ਹੈਗੇ ਬਣਦੀ ਕਾਰਵਾਈ ਜਿਹੜੀ ਹੈਗੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਇਹ ਜਿਹੜਾ ਹੈਗਾ ਭੂਸ਼ਣ ਫਰਟੀਲਾਈਜ਼ਰ ਐਂਡ ਪੈਸਟੀਸਾਈਡ ਦਾਣਾ ਮੰਡੀ ਜ਼ੀਰਾ ਦੇ ਵਿੱਚ ਫਰਮ ਹੈ, ਜਿਸ ਪਾਸੋਂ ਇਹ ਜਿਹੜੇ ਖਾਦਾਂ ਅਤੇ ਦਵਾਈਆਂ ਸਾਨੂੰ ਪ੍ਰਾਪਤ ਹੋਈਆਂ। ਇਸ ਦੀ ਸੈਂਪਲਿੰਗ ਵੀ ਸਾਡੇ ਵੱਲੋਂ ਕੀਤੀ ਗਈ ਹੈ ਤੇ ਬਾਕੀ ਜੋ ਰਿਜ਼ਲਟ ਆਉਣ ਤੇ ਅਗਲੇਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਵੇਗੀ। ਹਾਂਜੀ, ਇਸ ਬਾਰੇ ਜੋ ਵੱਖ-ਵੱਖ ਜਿਹੜੀਆਂ ਧਾਰਾਵਾਂ FCO ਦੀਆਂ ਤੇ ਜ਼ਰੂਰੀ ਵਸਤੂ ਐਕਟ ਦੀਆਂ ਤੇ ਇਨਸੈਕਟੀਸਾਈਡ ਐਕਟ ਦੀਆਂ ਜਿਹੜੀਆਂ ਬਣਦੀਆਂ ਧਾਰਾਵਾਂ, ਉਸ ਤਹਿਤ ਜਿਹੜਾ ਬਣਦਾ ਜਿਹੜਾ ਪੁਲਿਸ ਮਹਿਕਮੇ ਨੂੰ ਲਿਖ ਦਿੱਤਾ ਗਿਆ ਤੇ ਉਸ ਤਹਿਤ ਜਿਹੜੀ ਹੈਗੀ ਪੁਲਿਸ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾ ਰਹੀ। ਇਸ ਦੀ ਕੁਆਂਟੀਟੀ ਸਾਨੂੰ 10 ਬੈਗ ਜਿਹੜੇ ਹੈਗੇ ਆ ਉਹ ਦੁਕਾਨ ਪਾਸੋਂ ਮਿਲੇ ਹੈਗੇ ਆ, ਜਿਸ ਦੀ ਸੈਂਪਲਿੰਗ ਸਾਡੇ ਵੱਲੋਂ ਕਰ ਲਈ ਗਈ ਹੈ। ਬਾਕੀ ਜਿਹੜੇ ਉਹਨਾਂ ਵੱਲੋਂ FCO ਦੀ ਤੇ ਐਸੈਂਸ਼ੀਅਲ ਕਮੋਡਿਟੀ ਐਕਟ ਦੀਆਂ ਧਾਰਾਵਾਂ ਦੀ ਉਲੰਘਣਾ, ਉਸ ਤਹਿਤ ਜਿਹੜੀ ਕਾਰਵਾਈ ਕੀਤੀ।